ਆਪਣੇ ਬੱਚਿਆਂ ਨੂੰ ਆਹ ਵੀਡੀਓ ਜ਼ਰੂਰ ਦਿਖਾਓ ਵੀ ਸਾਨੂੰ ਜੂੜਾ ਕੇਸ ਕਿਸ ਕੀਮਤ ਤੇ ਮਿਲੇ ਨੇ। ਨੇਜਿਆਂ ਤੇ ਟੰਗਾਏ, ਮਾਵਾਂ ਨੇ ਹਾਰ ਬਣਵਾ ਕੇ ਗਲਾਂ 'ਚ ਪਵਾਏ, ਰੂੰ 'ਚ ਜਾਲੇ ਬੰਨ੍ਹ ਕੇ ਦੇਗਿਆਂ 'ਚ ਉਬਾਲੇ, ਚਰਖੜੀਆਂ ਤੇ ਚੜ੍ਹੇ, ਖੋਪਰੀਆਂ ਲੁਹਾਈਆਂ, ਬੰਦ ਬੰਦ ਕਟਾਏ ਤੇ ਨੀਹਾਂ 'ਚ ਚਿਣੇ ਗਏ। ਸਾਰੀ ਅਰਦਾਸ ਇਸ ਜਗ੍ਹਾ ਤੇ ਸੰਪੂਰਨ ਹੁੰਦੀ ਆ। ਜ਼ਰੂਰ ਆਪਣੇ ਬੱਚਿਆਂ ਨੂੰ ਇਤਿਹਾਸ ਦਿਖਾਓ।